ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਗਾਵਾਂ ਨੇ, ਤਾਜ਼ੀਆਂ ਸੂਈਆਂ ਨੇ, ਇੱਕ ਦੇ ਮਗਰ ਤਾਂ ਬੱਸੀ ਆ ਤੇ ਇੱਕ ਬਾਈ ਕੋਲੇ ਗੱਬਣ ਮੱਝ ਆ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਠੀਕ ਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਵਧੀਆ ਚੱਲਦਾ ਜੀ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਦੀਪ ਸਿੰਘ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਪਾ ਜੀ।
ਹੂੰ ਤਹਿਸੀਲ ਤਾਂ ਪਾਪਾ ਜਾਂਦੀ ਹੈ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਪਿੰਡ ਇਧਰੋਂ ਭਦੌੜ, ਇੱਧਰ ਪੱਖੋ ਕੈਂਚੀ ਜੀ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ।
ਕਨੈਕਟ ਨੰਬਰ ਬਾਅਦ ਚ ਲਿਖਾ ਦੇ।
ਠੀਕ ਹੈ ਬਾਈ, ਕੰਟੈਕਟ ਨੰਬਰ ਸਕਰੀਨ ਤੇ ਚੱਲੂਗਾ ਬਾਈ, ਨੋਟ ਕਰ ਲਿਓ। ਤੇ ਬਾਈ ਇਧਰੋਂ ਸ਼ੁਰੂ ਕਰ ਦਈਏ ਵੈੜ ਤੋਂ।
ਹਾਂਜੀ,
ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਵੀਰੇ ਦੂਜਾ ਸੂਆ ਸੂਈ ਆ ਵੀ।
ਦੂਜਾ ਸੂਆ।
ਹਾਂ, ਇਹਦਾ ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਵਾ।
ਠੀਕ ਆ, ਠੀਕ ਆ ਬਾਈ। ਤੇ ਐਤਕੀ ਕਿੰਨੀ ਕੁ ਉਮੀਦ ਆ ਬਾਈ?
ਐਤਕੀ ਵੀਰੇ ਵਧੂਗੀ ਥੋੜਾ ਘਣਾ ਤਾਂ, ਹੁਣ ਵੀਹ ਕੁ ਤਾਂ ਕਰੂਗੀ।
ਠੀਕ ਆ। ਤੇ ਬੋਲਾ ਕੱਢਿਆ ਫਿਰ ਕਿੰਨਾ ਕੁ ਕਰਤਾ?
ਬੋਲਾ ਕੱਢਿਆ ਵੀਰੇ ਇਹ ਤਾਂ ਵੀਰੇ, ਆਪਾਂ ਬਾਹਲਾ ਤਾਂ ਨਹੀਂ ਗੱਪ ਮਾਰਦੇ, ਦੋ ਕੁ ਕਿਲੋ ਬੋਲਾ ਕੱਢਿਆ ਤੇ ਥਣ ਪਾਸ ਕਰਤੇ, ਬੱਚੇ ਨੂੰ ਜੰਗਾਤਾ, ਉਹ ਡੱਕਿਆ ਬੈਠਾ ਬੱਚਾ ਨਾਲ ਬੱਸਾ ਗਾ।
ਠੀਕ ਆ। ਬੱਚਾ ਬਾਈ ਕੀ ਦੇਤਾ? ਬੱਚਾ ਕਰਮ ਵਾਲੇ ਨੇ ਬਾਈ ਬੱਸਾ ਦੇਤਾ। ਤੇ ਬਾਈ ਜਰਸੀ ਆ ਜਾਂਦੀ ਆ ਹਨਾ?
ਹਾਂ ਬਾਈ,
ਜਰਸੀ ਬਾਈ ਬਰੀਡ ਆ ਜਾਂਦੀ ਆ। ਤੇ ਹਵਾਨਾ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤ ਆ, ਬਹੁਤ ਸੋਹਣਾ ਲੇਵਾ ਤਿਆਰ ਕਰਿਆ ਬਾਈ ਹਨਾ।
ਹਾਂਜੀ ਬਾਈ ਪੂਰਾ।
ਹੂੰ ਕੱਲਾ ਕੱਲਾ ਬਾਈ ਥਣ ਪਿਆਗਾ, ਪੂਰੀ ਵਿੱਥੀ ਦਾ ਥਣ ਪਿਆਗਾ। ਇਧਰੋਂ ਆਪਾਂ ਚੈੱਕ ਕਰਾਉਣਾ। ਠੰਡੀ ਸੀ ਲਾ ਬਾਈ, ਮੁੱਠੀ ਵਾਲਾ ਥਣ ਆ ਬਾਈ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਹੋਏ।
ਹਾਂ ਵੀਰੇ,
ਨਾੜਾਂ ਨੂੜਾਂ ਨਾ ਜੇ ਗੱਲ ਕਰੀਏ ਲੇਵੇ ਤੇ ਫੁੱਲ ਚੰਗੀਆਂ। ਚਵਾਈ ਚਬੂਈ ਬਾਈ ਕਿਵੇਂ ਲੱਗੀ ਆ?
ਓਕੇ ਆ ਵੀਰੇ ਜਮਾ।
ਠੀਕ ਆ, ਖੋਲ ਦੇ ਬਾਈ ਮਾੜੀ ਜਿਹੀ, ਤੋੜ ਦੇ ਖੋਲ ਕੇ। ਕੱਦ ਬਾਈ ਫੁੱਲ ਚੰਗਾ, ਬਾਕੀ ਗਰਮੀ ਬਿਲਕੁਲ ਨਹੀਂ ਮੰਨਣੀ ਕਿ ਨਹੀਂ ਬਾਈ? ਤੋੜ ਦੇ।
ਗਰਮੀ ਗੁਰਮੀ ਨਹੀਂ ਮੰਨਦੀ ਵੀਰੇ, ਆ ਧੁੱਪੇ ਹੀ ਬੈਠੀ ਜਿੱਥੇ।
ਹੂੰ ਸਹੀ ਗੱਲ ਆ। ਮੰਨ ਕੇ ਚੱਲੋ ਵੀ ਸ਼ਟਰ ਪਾਇਆ ਉਹਦੇ ਥੱਲੇ ਖੜੀ ਆ, ਕੋਈ ਚੱਕਰੀ ਨਹੀਂ ਕਰਮ ਵਾਲੀ ਨੂੰ, ਮੌਜ ਨਾਲ ਖੜੀ ਆ। ਪਲੀ ਪੁਲੀ ਬਹੁਤ ਆ ਬਾਈ, ਸੂਆ ਮੰਨੇ ਨਹੀਂ ਹਨਾ।
ਹਾਂ ਵੀਰੇ, ਹਾਂ ਵੀਰੇ, ਇੰਨਾ ਨਹੀਂ ਜਾਨ ਵਾਲੀ ਆ, ਸੂਆ ਸਾ ਨਹੀਂ ਮੰਨਦੀ।
ਹੂੰ ਜਿੰਦ ਜਾਨ ਵਾਲੀ ਆ ਬਾਈ ਸੂਆ ਵਗੈਰਾ ਤੇ ਜੇ ਗੱਲ ਕਰੀਏ ਨਾ, ਮੰਨੇ ਹੀ ਨਹੀਂਗਾ।
ਹਾਂ ਹਾਂ,
ਇੱਕ ਗੱਲ ਹੋਰ ਆ, ਜਿਹੜੀ ਫੈਟ ਆਊਗੀ ਬਾਈ, ਮੱਝਾਂ ਵਰਗੀ ਫੈਟ ਆਊਗੀ। ਚਮਕ ਚਮਕ ਚੈੱਕ ਕਰੋ, ਸਾਈਨਿੰਗ ਫੁੱਲ ਆ, ਪਲੀ ਵੀ ਫੁੱਲ ਆ। ਜੇ ਲੇਵੇ ਦੀ ਗੱਲ ਕਰੀਏ ਨਾ, ਲੇਵਾ ਤਾਂ ਮੈਂ ਕਹਣਾ ਬਹੁਤ ਸੋਹਣਾ ਤਿਆਰ ਕਰਿਆ ਬਾਈ, ਫੀਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ ਪਿਆਗਾ ਪੂਰੀ ਵਿੱਥੀ ਤੇ। ਤੇ ਮੁੱਲ ਬਾਈ ਫਿਰ ਕੀ ਰਹੂ ਇਹਦਾ?
ਮੁੱਲ ਵੀਰੇ ਦਾ ਸੱਠ ਹਜ਼ਾਰ ਆ, ਦੇਣ ਲੈਣ ਜੇ ਕੋਈ ਬਾਹਲਾ ਨਹੀਂ ਆਪਾਂ ਹੋ ਹੋਣਾ,
ਸੱਠ। ਠੀਕ ਆ, ਦੇਣ ਲੈਣ ਵਾਲਾ ਮੁੱਲ ਹੀ ਬਾਈ ਕਹਿੰਦਾ ਮੈਂ ਬਾਈ ਕਰ ਰਿਹਾ, ਸੱਠ ਹਜ਼ਾਰ ਦੀ ਇਹ ਵੈੜ ਆਪਾਂ ਦੇ ਦਾਂਗੇ।
ਮਾਨ ਤਾਨ ਹੋ ਜਾਊਗਾ ਵਧੀਆ।
ਬਾਕੀ ਥਣ ਹਵਾਨੇ ਦੀ ਗੱਲ ਕਰੀਏ ਬਹੁਤ ਚੰਗਾ ਹੈਗਾ, ਇਧਰੋਂ ਵੀ ਚੈੱਕ ਕਰ ਲਓ। ਝੋਲਾ ਬਹੁਤ ਵਧੀਆ ਤਿਆਰ ਕਰਿਆ ਨਾ।
ਹਾਂ ਵੀਰੇ, ਹਾਂ ਮਾਰ ਦਿੰਨੇ ਵੀਰੇ, ਆਹ ਉਹਨੇ ਥੱਲੇ ਹੀ ਮਾਰਦੀ ਮੇਰੀ ਕਿਤਾਬ।
ਧਾਰਾ ਮਾਰੋਗੇ ਬਾਈ ਫਿਰ? ਠੀਕ ਹੈ ਬਾਈ। ਠੰਡੀ ਸੀਲ ਦੇਖੋ ਬਾਈ ਕਿੰਨੀ ਆ ਹਨਾ, ਠੰਡੀ ਸੀਲ, ਠੰਡੀ ਸੀਲ ਬਹੁਤ ਆ ਬਾਈ ਹਨਾ।
ਹੂੰ ਹਾਂ ਵੀਰੇ, ਚਵਾਈ ਵੀ ਐ, ਥਣ ਪੂਰਾ ਹੋਆ।
ਠੀਕ ਆ। ਚਵਾਈ ਬਾਈ ਕਹਿੰਦਾ ਵੀ ਇੱਕ ਨੰਬਰ ਲੱਗੀ ਹੋਈ ਲੈ ਬਈ, ਚਵਾਈ ਚੈੱਕ ਕਰਾ ਨਾ।
ਚਵਾਈ ਬਹੁਤ ਚੰਗੀ ਆ ਬਾਈ ਹਨਾ?
ਹਾਂ ਵੀਰੇ।
ਹੂੰ, ਮੋਟੀ ਮੋਟੀ ਚਵਾਈ ਆ ਬਾਈ, ਨਿਬੜਦੀ ਹੋਊਗੀ ਕਿ ਨਹੀਂ?
ਹਾਂ ਹਾਂ, ਮੂਹਰਲੇ ਚ ਹੀ ਮਾਰ ਦੇ।
ਲੈ ਬਾਈ ਮੂਹਰ ਲੈਣੀ ਮਾਰ। ਕਿਆ ਬਾਤ ਆ ਬਾਈ, ਬਹੁਤ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ ਆ ਗਈ। ਬਾਕੀ ਮੇਰਾ ਬੋਲਾ ਹੀ ਆ ਹਨਾ, ਗਾੜਾ ਗਾੜਾ।
ਹਾਂ, ਬੋਲਾ ਹੀ ਹੈ।
ਹੂੰ, ਸਹੀ ਗੱਲ ਆ। ਲੈ ਬਾਈ ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ ਹਨਾ, ਮੋਟੀ ਮੋਟੀ ਆ।
ਹੂੰ।
ਹੂੰ, ਸਹੀ ਗੱਲ ਆ। ਲੈ ਬਾਈ ਚੈੱਕ ਕਰ।
ਬਾਕੀ ਥਣ ਥੁਣ ਵਧੀਆ ਕੱਢਦੀ ਹੈ ਜੀ ਪੂਰਾ।
ਮੈਂ ਕਹਣਾ ਯਾਰ ਕਿਆ ਬਾਤ ਆ, ਥਣਾਂ ਦੀ ਕੁਆਲਿਟੀ ਚੈੱਕ ਕਰੋ। ਪਸਮਾ ਕਰੇ ਤਾਂ ਬਹੁਤ ਚੰਗਾ ਥਣ ਕੱਢਦੀ ਆ ਨਾ।
ਹਾਂ ਹਾਂ ਵੀਰੇ, ਹਾਂ।
ਹੂੰ, ਸਹੀ ਗੱਲ ਆ ਬਾਈ। ਲੈ ਚੈੱਕ ਕਰ ਲਓ, ਕਿਆ ਬਾਤ ਆ, ਇੱਕ ਨੰਬਰ ਚਵਾਈ ਆ ਬਾਈ, ਮੋਟੀ ਮੋਟੀ। ਬਾਕੀ ਬਾਈ ਨੇ ਮੁੱਲ ਵੀ ਜਮਾ ਦੇਣ ਲੈਣ ਵਾਲੀ ਰੱਖਿਆ, ਚਾਰੂ ਲੱਗਦੀ ਆ ਨਾ ਬਹੁਤ।
ਹਾਂ ਬਾਈ, ਬਾਹਲੀ ਚਾਰੂ ਐ ਨੀ ਵੀ ਕੱਖ ਜੇ ਡੋਲੀ ਜਾਊ, ਐ ਚਰ ਚਰ ਧਰ ਦਿੰਦੀ ਹੈ ਪੂਰੀ।
ਠੀਕ ਹੈ ਬਾਈ,
ਬਾਕੀ ਦੁੱਧ ਵੀ ਵੀਹ ਕਿਲੋ ਇਹ ਗਰੰਟੀ ਵਾਲਾ ਪਾ ਦੂ।
ਠੀਕ ਆ। ਅੱਗੇ ਬਾਈ ਦੋ ਨੰਬਰ ਤੇ।
ਇਹ ਵੀਰੇ ਮਹੀਨੇ ਕੁ ਦੀ ਸੂਈ ਵੀ ਹੈਗੀ।
ਠੀਕ ਆ, ਇੱਕ ਮਹੀਨਾ ਹੋ ਗਿਆ ਸੂਈ ਨੂੰ।
ਹਾਂ ਹਾਂ, ਇਹਦੇ ਮਗਰ ਬਈ ਆ ਬੱਸੀ ਹੈਗੀ।
ਬੱਚਾ ਬਾਈ ਕੀ ਆ ਇਹਦੇ ਮਗਰ? ਬੱਚਾ ਆ ਗਿਆ ਕਰਮ ਵਾਲੀ ਦੇ ਮਗਰ ਬੱਸੀ ਬਾਈ।
ਹਾਂ ਹਾਂ, ਬੱਸੀ ਵਧੀਆ ਊਂ ਥੋੜੀ ਆਮ ਜਿਹੀ ਘਰੋਂ ਆਈ।
ਬੱਸੀ ਵੀ ਐਚ ਐਫ ਦੀ ਦਿੱਤੀ ਹੈ ਨਾ। ਠੀਕ ਆ, ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਇਹਦੇ ਥੱਲੇ ਵੀਰੇ ਦੁੱਧ ਹੈਗਾ ਗਾ, ਐਵੇਂ ਕਹਿ ਦਈਏ ਦਸ ਕਿਲੋ, ਊਂ ਜੇ ਸੇਵਾ ਕਰ ਜਾ ਗਿਆਰਾਂ ਬਾਰਾਂ ਕਿਲੋ ਤੇ ਵਗ ਜਾਂਦੀ ਹੈ। ਹੁਣ ਇਹਦੇ ਥੱਲੇ ਦਸ ਕਿਲੋ ਦੁੱਧ ਹੀ ਹੈ, ਨੌ ਮੰਨ ਕੇ ਕੋਈ ਮਰਜ਼ੀ ਸੌਦਾ ਕਰ ਲੇ।
ਨੌ ਮੰਨ ਕੇ।
ਹਾਂ ਹਾਂ, ਠੰਡੀ ਸੀ।
ਠੀਕ ਆ, ਉਹ ਠੰਡੀ ਸੀ ਲਾ, ਚਬਾਈ ਚਬਈ ਕਿਵੇਂ ਆ?
ਓਕੇ ਆ ਵੀਰੇ।
ਠੀਕ ਆ, ਇਹਨੂੰ ਵੀ ਖੋਲ ਦੇ ਮੜੀ ਤੋੜ ਦੇ ਬਾਈ। ਵੱਡੀ ਬੁੱਢੀ ਫੁੱਲ ਆ ਨਾ, ਵੱਡੇ ਢਾਂਚੇ ਦੀ ਆ।
ਹੂੰ,
ਬਾਕੀ ਜਾਤ ਕੁਆਲਿਟੀ ਆਪਾਂ ਬਾਈ ਚੈੱਕ ਕਰਾ ਦਿਆਂਗੇ। ਫੇਸ ਬਾਈ ਬੜਾ ਪਿਆਰਾ, ਬਾਕੀ ਕੱਦ ਬਹੁਤ ਆ, ਪਲੀ ਵੀ ਦੇਖੋ ਸੈਨ ਗਲੀ ਆ, ਚਮਕ ਵਾਲੀ ਆ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ ਲੱਗਿਆ ਵਾ, ਚਾਰੇ ਥਣ ਐ ਮੰਨ ਲਓ ਪੂਰੇ ਗੈਪ ਤੇ ਲੱਗਿਆ ਵਾ, ਗੁਲਾਬੀ ਥਣ। ਤੇ ਧਾਰਾ ਮਾਰੋਗੇ ਬਾਈ ਫਿਰ ਇਹਦੀਆਂ ਵੀ?
ਧਾਰਾਂ ਮਾਰ ਦਿੰਦੇ ਆ ਬਾਈ।
ਠੀਕ ਆ ਬਾਈ, ਲੈ ਚਲੋ ਬਾਈ ਕਹਿੰਦਾ ਧਾਰਾ ਮਾਰਾਂਗੇ। ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂ?
ਮੁੱਲ ਵੀਰੇ ਦਾ ਦੇਣ ਲੈਣ ਜਾਂ ਸੈਂਤੀ ਹਜ਼ਾਰ।
ਸੈਂਤੀ ਹਜ਼ਾਰ ਦੇਣ ਲੈਣ ਮੁੱਲ ਬਾਈ ਕਹਿੰਦਾ ਸੈਂਤੀ ਹਜ਼ਾਰ ਹੋ ਜੂ ਮਾਨਤਾਨ ਥੋੜਾ ਘਣਾ।
ਹੂੰ, ਹਾਂ, ਇਹ ਤਾਂ ਹੋ ਜਾਊਗਾ ਬਾਈ।
ਠੀਕ ਆ ਬਾਈ, ਧਾਰਾ ਮਾਰੋਗੇ?
ਮਾਰ ਦਿੰਦੇ ਵੀਰੇ। ਕੁਛ ਮਾਰ ਕੇ ਕਰ ਕੀ ਕਰਨੀ ਹੈ ਖੜੀ।
ਠੰਡੀ ਸੀਲ ਦੇਖੋ ਬਾਈ ਕਿੰਨੀ ਆ ਹਨਾ।
ਆਹ ਲੈ ਬਾਈ, ਧਾਰਾਂ ਦੇਖ ਲਓ ਜੀ।
ਲੈ ਬਾਈ ਨਾਲ ਦੀ ਨਾਲ ਉਤਰੇ ਹੈ ਨਾ।
ਲੈ ਕਰਾ ਦੇ ਵੀਰੇ ਧਾਰਾਂ ਚੈੱਕ।
ਕਿਆ ਬਾਤ ਆ ਯਾਰ, ਮੋਟੀ ਮੋਟੀ ਚਵਾਈ ਆ ਬਾਈ, ਨਾਲ ਦੀ ਨਾਲ ਹੀ ਉਤਰੇ।
ਚਵਾਈ ਤਾਂ ਬੜੀ ਵਧੀਆ ਲੱਗੀ ਹੋਈ ਇਹਨੂੰ।
ਹੂੰ, ਸਹੀ ਗੱਲ ਆ। ਲੈ ਕਿਆ ਬਾਤ ਆ ਯਾਰ, ਮੋਟੀ ਮੋਟੀ ਚਵਾਈ ਆ, ਗੰਨੇ ਵਰਗੀ ਚਵਾਈ ਆ, ਬਹੁਤ ਚੰਗੀ।
ਆਹ ਦੇਖ ਲਓ ਜੀ। ਹਾਂ
ਮੇਨ ਗੱਲ ਨਾ ਬੱਚਾ ਕਰਮ ਵਾਲੀ ਦੇ ਮਗਰ ਆ ਗਈ ਬੱਸੀ, ਬੱਸੀ ਵੀ ਬਹੁਤ ਕੁਆਲਿਟੀ ਦਿੱਤੀ ਆ ਹਨਾ।
ਹਾਂ ਹਾਂ,
ਬਾਕੀ ਮੁੱਲ ਵੀ ਜਮਾ ਬਾਈ ਨੇ ਖਿੱਚ ਕੇ ਰੱਖਿਆ, ਦੇਣ ਲੈਣ ਮੁੱਲ ਹੀ ਰੱਖਿਆ ਹੈਗਾ। ਤੇ ਸ਼ਾਮ ਤੱਕ ਬਣਦੀ ਬਣਦੀ ਕਿਵੇਂ ਆ ਬਾਈ?
ਵਧੀਆ ਬਣ ਜਾਂਦੀ ਹੈ ਵੀਰੇ।
ਠੀਕ ਆ, ਸ਼ਾਮ ਤੱਕ ਬਾਈ ਕਹਿੰਦਾ ਵਧੀਆ ਬਣ ਜਾਂਦੀ ਆ ਬਾਈ। ਹੁਣ ਬਲ ਢਿੱਲਾਂ ਦਿਖਾਉਂਦੀ ਆ ਤੇ ਸ਼ਾਮ ਤੱਕ ਅੱਡਰ ਦੀ ਕੁਆਲਿਟੀ ਬਹੁਤ ਸੋਹਣੀ ਤਿਆਰ ਕਰ ਲੈਣੀ ਆ। ਬਾਕੀ ਥਣ ਚੈੱਕ ਕਰੋ, ਬੜਾ ਚੰਗਾ ਲੱਗਿਆ ਵਾਗਾ। ਤੇ ਅੱਗੇ ਬਾਈ ਤਿੰਨ ਨੰਬਰ ਤੇ ਆ ਗਈ ਮੱਝ।
ਹਾਂ ਵੀਰੇ, ਮੱਝ ਹੈ।
ਕਿਹੜਾ ਸੂਆ ਸੂੰਦੀ ਆ ਬਾਈ?
ਇਹ ਵੀਰੇ ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ। ਕਿੰਨਾ ਟਾਈਮ ਬਾਕੀ ਆ ਬਾਈ?
ਇਹਦੇ ਵੀਰੇ ਦਸ ਗਿਆਰਾਂ ਦਿਨ ਪਿਆ ਯਾਰ। ਇਹ ਪੰਜ ਕੁ ਦਿਨ ਦੁੱਧ ਪਹਿਲਾਂ ਲਾਉਂਦੀ ਆ, ਆਪਣੇ ਘਰ ਦੀ ਮੈਂਹ ਹੈਗੀ। ਇਹਦੇ ਥੱਲੋਂ ਬਾਰਾਂ ਕਿਲੋ ਦੁੱਧ ਚੋਇਆ ਵਾ ਆਪਣਾ ਦੂਜੇ ਸੂਏ, ਤੇਰਾਂ ਲੀਟਰ ਦੁੱਧ ਦੇ ਦੂ।
ਠੀਕ ਆ, ਠੀਕ ਆ ਬਾਈ। ਉਹ ਠੰਡੀ ਸੀਲ ਆ।
ਹਾਂ ਬਾਈ, ਇਹ ਤਾਂ ਗਾਈਆਂ ਵਰਗੀ ਹੈ ਵੀਰੇ, ਜਿਵੇਂ ਆਪਾਂ ਗਾਈਆਂ ਦੇ ਹੱਥ ਮਾਰੀ ਜਾਂਦੇ ਨੇ ਨੇ ਲੈ, ਕੋਈ ਚੱਕਰ ਹੀ ਨਹੀਂ ਲੈ।
ਠੀਕ ਆ, ਕਿਆ ਬਾਤ ਆ ਯਾਰ, ਸਹੀ ਗੱਲ ਆ ਹਨਾ। ਗਾਂ ਮਾਰ ਗਿਆ, ਕੋਈ ਚੱਕਰ ਹੀ ਨਹੀਂ।
ਦੁੱਧੋਂ ਵੀ ਇਹ ਜਦੋਂ ਆਪਾਂ ਛੱਡਦੇ ਆਂਗੇ ਉਦੋਂ ਰਿਗਦੀ ਆ, ਪਾਣੀ ਨੇ ਚੂਲੀਆਂ ਮਾਰ ਮਾਰ ਛੱਡਣੀ ਪੈਂਦੀ ਹੈ।
ਹੂੰ, ਠੀਕ ਆ।
ਐ ਜਿਵੇਂ ਹੁਣ ਆਪਾਂ ਛੱਡਦੇ ਆਂਗੇ ਇਹਨੂੰ, ਐ ਪਾਣੀ ਦਾ ਮਾਰਦੇ ਫਿਰ ਰਿੰਗ ਨੂੰ ਹਟ ਜਾਂਦੀ ਹੈ।
ਹੂੰ, ਠੀਕ ਆ।
ਥਣ ਬਹੁਤ ਚੰਗਾ ਲੱਗਾ ਯਾਰ ਹਨਾ।
ਹਾਂ, ਥਣ ਥਣ ਪੂਰਾ ਵਧੀਆ ਵੀਰੇ।
ਚਾਰੇ ਥਾਣਾ ਬਾਈ ਪੂਰੀ ਬਿੱਥੀ ਦੇ ਲੱਗੇ ਆ, ਬਹੁਤ ਸੋਹਣਾ ਥਾਣਾ ਵੀ ਗਾਂ ਮਾਰ ਗਈ ਆ।
ਬਾਕੀ ਪੋਲੀ ਧਾਰ ਆ, ਐ ਨੀ ਵੀ ਕਰੜੀ ਆ। ਹਾਂ ਭਾਈ, ਮੈਂ ਹੀ ਗਾ ਮਾਰ ਗਈ ਆ ਇਹ, ਇੱਕ ਨਾਂ ਦੀ ਵੀ ਮੈਂ ਆ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਬਾਕੀ ਫੇਸ ਬਾਈ ਚੈੱਕ ਕਰੋ, ਬੜਾ ਪਿਆਰਾ ਮੱਥਾ ਮੱਥਾ ਨਾ ਗੱਲ ਕਰੀਏ ਚੌੜੇ ਮੱਥੇ ਦੀ ਹੈਗੀ, ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਹੈ।
ਇਹ ਤਾਂ ਆਪਾਂ ਮੱਝ ਦਾ ਕਰਕੇ ਵੀਡੀਓ ਪਾਤੀ, ਗਾਂ ਦਾ ਕਰਕੇ ਨਹੀਂ, ਤਿਆਰ ਕਰਕੇ ਹੀ ਪਾਉਂਦੇ।
ਠੀਕ ਹੈ ਬਾਈ, ਪੜੀ ਵੀ ਦੇਖੋ ਯਾਰ ਫੁੱਲ ਆ। ਬਾਕੀ ਬਾਈ ਕਹਿੰਦਾ ਮੇਰੇ ਘਰ ਦੀ ਆ।
ਵੱਡੀ ਪੂਰੀ ਕੱਦ ਕਾਠ ਵਾਲੀ ਆ। ਬਾਕੀ ਇਹ ਕੱਦ ਕਾਠ ਦਾ ਅੰਦਾਜ਼ਾ ਲਵਾ ਦੇ ਦੇ
ਹੂੰ, ਸਹੀ ਗੱਲ ਆ।
ਰੱਬ ਰੇ ਖੜ ਕੇ।
ਹੋ ਚਾਰ ਫੁੱਟ ਤੋਂ ਉੱਤੇ ਮੈਂ ਕਹਣਾ ਯਾਰ ਕਿਆ ਬਾਤ ਆ, ਲੰਮੀ ਲੰਮੀ ਚੈੱਕ ਕਰੋ।
ਹਾਂ, ਪਿੱਛੇ ਨੂੰ ਲਵਾਈ ਲਵੂਈ ਬਹੁਤ ਆ ਮੈਂ ਦੀ।
ਬਾਕੀ ਸੈਨ ਵਾਲੀ ਆ ਹਨਾ, ਚਮਕ ਵਾਲੀ,
ਹੂੰ, ਠੰਡੀ ਯਾਰ ਗਾਈਆਂ ਵਰਗੀ ਇਹਦੀ, ਹੋਰ ਗੱਲਾਂ ਹੀ ਖੜੀ ਰਹੂ।
ਕੋਈ ਚੱਕਰ ਹੀ ਨਹੀਂ ਯਾਰ ਹਨਾ। ਇਹ ਨਹੀਂ ਹੈਗਾ ਭੱਜੂਗੀ ਨੱਠੂਗੀ ਹਨਾ ਇੱਧਰ ਉਧਰ ਨੂੰ ਗਾਉਣਾ ਹਨਾ।
ਹਾਂ, ਕੋਈ ਚੱਕਰ ਹੀ ਨਹੀਂ। ਹਾਂ ਹਾਂ, ਇਹ ਤਾਂ ਇਹ ਚ ਗੋਣੀ ਆ। ਹਾਂ,
ਤੇ ਕੀ ਮੁੱਲ ਆ ਫਿਰ ਬਾਈ ਇਹਦਾ?
ਮੁੱਲ ਵੀਰੇ ਇਹਦਾ ਲੱਖ ਰੁਪਈਆ ਕੱਚੀ ਦਾ।
ਠੀਕ ਆ, ਤੇ ਜਦੋਂ ਹੋ ਗਈ ਤਿਆਰ ਉਦੋਂ ਹੈਗਾ ਉਹ ਫਿਰ।
ਹੂੰ, ਤੇ ਉਦੋਂ ਹਾਂ ਉਦੋਂ ਫਿਰ ਚਬਾ ਕੇ ਦੁੱਧ ਫੇਰ ਦੇਵਾਂਗੇ।
ਤੇ ਕਿੰਨੀ ਕੁ ਵਧੀਆ ਬਣਦੀ ਆ ਤਿਆਰੀ?
ਇਹ ਵੀਰੇ ਪੂਰੀ ਵਧੀਆ ਬਣ ਜਾਂਦੀ ਆ ਸਾਰੀਆਂ। ਆਹ ਲੇਵਾਗਾ ਇਹਨੇ ਸਾਰਾ ਸੂ ਨਾਲ ਲਾ ਲੈਣਾ ਇੱਥੇ।
ਹੂੰ, ਠੀਕ ਆ, ਮਤਲਬ ਫੁੱਲ ਚੰਗੀ ਤਰ੍ਹਾਂ ਤਿਆਰ ਹੋ ਕੇ ਸੁਣਦੀ ਆ।
ਹਾਂ ਹਾਂ ਹਾਂ, ਕੋਈ ਭਾਰ ਪੂਰ ਦੀ ਸਭ ਕਹੇ ਦੀ ਗਾਰੰਟੀ ਹੈ।
ਠੀਕ ਆ ਬਾਈ, ਠੀਕ ਆ। ਬਾਕੀ ਸਿੰਗਾਂ ਦੀ ਕੁਆਲਿਟੀ ਬਾਈ ਬਹੁਤ ਚੰਗੀ, ਟੀਕੇ ਦਾ ਤਾਂ ਨਹੀਂ ਪਤਾ ਜਿਹੜਾ ਇਹਦੇ ਲਵਾਇਆ ਵਾ ਤੇਰਾ।
ਨਾ ਟੀਕੇ ਦਾ ਨਹੀਂ ਵੀਰੇ, ਆਪਾਂ ਸਰਕਾਰੀ ਹਸਪਤਾਲ 'ਚ ਹੀ ਭਰਾਇਆ ਸੀ, ਐਵੇਂ ਕਹਿਣ ਨੂੰ ਕਹੀ ਜਾਈਏ।
ਹੂੰ, ਠੀਕ ਹੈ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।